ਅਸੀਂ ਮੋਰਚੇ ਤੋਂ ਸਾਨੂੰ ਸਰਕਾਰ ਨੇ ਕੁੱਟ ਕੇ ਬਾਹਰ ਭੇਜਿਆ ਸੀਗਾ ਘਰਾਂ ਦੇ ਵਿੱਚ। ਝੋਨੇ ਦਾ ਸੀਜ਼ਨ ਚੱਲ ਰਿਹਾ, ਦੁਬਾਰਾ ਅਸੀਂ ਫਿਰ ਦੁਬਾਰਾ ਜਥੇਬੰਦੀਆਂ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਣਗੀਆਂ। ਮਾਨ ਸਰਕਾਰ ਨੇ, ਕਿਸੇ ਵੀ ਸਰਕਾਰ ਨੇ ਕੀਤੀ ਹੋਊਗੀ, ਉਹਦੇ ਵਿਰੁੱਧ ਜਿਹੜਾ ਵਾ ਅੰਦੋਲਨ ਜ਼ਰੂਰ ਕੀਤਾ ਜਾਊਗਾ। ਲੇਕਿਨ ਆਮਦਨ ਤੇ ਕਰਮ ਕਰਨੀ ਨਹੀਂ, ਆਪਾਂ ਤਾਂ ਲੋਕਾਂ ਨੂੰ ਮਾਰਨਾ ਵਾ। ਗ੍ਰਾਂਟ ਉਹਨੂੰ ਮਿਲਣੀ ਜਿਹੜਾ ਪਾਰਟੀ ਦਾ ਬੰਦਾ ਵਾ।
ਚਲੋ।
40% ਕਮਿਸ਼ਨ ਮੈਡਮ ਮੰਗਿਆ ਜਾਂਦਾ, 40%। ਜਿਹਦੀ ਜ਼ਮੀਨ ਖੋਹਣ ਡਏ ਆ ਉਹਨੂੰ ਰੋਜ਼ਗਾਰ ਦੇਣਗੇ, ਉਹਨੂੰ ਕੋਈ ਨੌਕਰੀ ਦੇਣਗੇ? ਕੁਛ ਨਹੀਂ ਦੇਣਾ ਇਹਨਾਂ ਨੇ।
ਹਰਦੂ ਝੰਡੇ ਜੀ, ਇੱਕ ਲਾਸਟ ਰਿਐਕਸ਼ਨ ਮੈਂ ਤੁਹਾਡਾ ਲੈਣਾ ਚਾਹੂੰਗੀ। ਲੈਂਡ ਪੂਲਿੰਗ ਪਾਲਿਸੀ ਸਰਕਾਰ ਜਦੋਂ ਲਾਗੂ ਕਰ ਦੂਗੀ, ਇਹਨੂੰ ਆਬਵੀਅਸਲੀ ਵਿਧਾਨ ਸਭਾ ਦੇ ਵਿੱਚ ਵੀ ਲੈ ਕੇ ਆਉਣਗੇ ਔਰ ਮਤਾ ਪੇਸ਼ ਵੀ ਹੋਊਗਾ, ਪਾਸ ਹੋਣ ਦੇ ਵੀ ਅਸਾਰ ਨੇ ਕਿਉਂਕਿ ਮੈਜੋਰਟੀ ਸਰਕਾਰ ਦੇ ਕੋਲ ਹੀ ਹੈ, ਤਾਂ ਫਿਰ ਇਸ ਦੇ ਵਿਰੋਧ ਦੇ ਵਿੱਚ ਜਾਂ ਫਿਰ ਇਸ ਪਾਲਿਸੀ ਨੂੰ ਰੋਕਣ ਵਾਸਤੇ ਤੁਹਾਡੀ ਯੂਨੀਅਨ ਦੇ ਵੱਲੋਂ ਕੀ ਅਹਿਮ ਕਦਮ ਚੁੱਕੇ ਜਾਣਗੇ?
ਨੇ ਕਿਨਲ ਦਾ ਆਲਰੇਡੀ ਮੀਟਿੰਗਾਂ ਕਰਕੇ ਪ੍ਰੋਗਰਾਮ ਜਿਹੜਾ ਅਗਸਤ ਦਿੱਤਾ ਜਾ ਰਿਹਾ ਵਾ। ਹੌਲੀ ਹੌਲੀ ਜਿਹੜਾ ਜਿੱਥੋਂ ਅਸੀਂ ਮੋਰਚੇ ਤੋਂ ਸਾਨੂੰ ਸਰਕਾਰ ਨੇ ਕੁੱਟ ਕੇ ਬਾਹਰ ਭੇਜਿਆ ਸੀਗਾ ਘਰਾਂ ਦੇ ਵਿੱਚ, ਉਹਨੂੰ ਰੀਸੈਟਲ ਕਰਨ ਵਾਸਤੇ ਥੋੜਾ ਸਾਨੂੰ ਟਾਈਮ ਲੱਗਾ ਵਾ।
ਹੂੰ
ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ, ਦੁਬਾਰਾ ਅਸੀਂ ਫਿਰ ਦੁਬਾਰਾ ਜਥੇਬੰਦੀਆਂ ਸਾਰੀਆਂ ਇੱਕ ਮੰਚ ਤੇ ਇਕੱਠੀਆਂ ਹੋਣਗੀਆਂ ਔਰ ਜੋ ਵੀ ਜ਼ਿਆਦਤੀ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਹੋਊਗੀ, ਇਕੱਲੀ ਇਹ ਮਾਨ ਸਰਕਾਰ ਨਹੀਂ, ਕਿਸੇ ਵੀ ਸਰਕਾਰ ਨੇ ਕੀਤੀ ਹੋਊਗੀ, ਉਹਦੇ ਵਿਰੁੱਧ ਜਿਹੜਾ ਵਾ ਅੰਦੋਲਨ ਜ਼ਰੂਰ ਕੀਤਾ ਜਾਊਗਾ।
ਹੂੰ ਹੂੰ
ਲੋਕਾਂ ਦੇ ਹੱਕ ਜਿਹੜੇ ਆ, ਮੈਡਮ ਦੁੱਖ ਆਉਂਦਾ ਬੜਾ।
ਹੂੰ
ਮੈਂ ਕਹਿੰਦਾ ਪੰਜਾਬ ਸਰਕਾਰ ਚਾਹੁੰਦੀ ਆ ਕਣਕ ਖਰੀਦ ਲੈਂਦੀ ਸਾਰੀ, 22-2300 ਨੂੰ ਖਰੀਦਦੀ, 3600 ਨੂੰ ਵੇਚਦੀ, 3200 ਨੂੰ ਵੇਚਦੀ, ਵਾਧੂ ਆਮਦਨ ਹੁੰਦੀ।
ਜੀ ਹੂੰ
ਲੇਕਿਨ ਆਮਦਨ ਤੇ ਕਰਮ ਕਰਨੀ ਨਹੀਂ, ਆਪਾਂ ਤਾਂ ਲੋਕਾਂ ਨੂੰ ਮਾਰਨਾ ਵਾ।
ਹੂੰ
ਅਸੀਂ ਕਹਿੰਦੇ ਆ ਮੂੰਗੀ ਖਰੀਦਣੀ ਸੀ, ਮੂੰਗੀ ਖਰੀਦੀ ਨਹੀਂ ਗਈ ਇਹਨਾਂ ਕੋਲ। ਆ ਜਿਹੜਾ ਇੰਨੇ ਲੱਖ ਕਰੋੜ ਦਾ ਜਿਹੜਾ ਇਹ ਡਿਵੈਲਪ ਕਰਨਾ, ਕਿੱਥੋਂ ਕਰ ਲੈਣਗੇ, ਮੈਨੂੰ ਸਮਝ ਨਹੀਂ ਆਉਂਦੀ। ਮੈਂ ਤੇ ਹੈਰਾਨ ਆ। ਦੂਜੀ ਗੱਲ ਸਿਰਫ ਇਹ ਆ ਕਿ ਭੋਲੇ ਭਾਲੇ ਕਿਸਾਨਾਂ ਨੂੰ, ਮੈਂ ਦੱਸਣ ਡਿਆ, ਕਿਸਾਨਾਂ ਨੂੰ ਔਰ ਉਹਦੇ ਬੱਚਿਆਂ ਦੇ ਵਿੱਚ ਲੜਾਈ ਪਾਉਣੀ ਆ ਇਸ ਪੈਸੇ ਨੇ।
ਹੂੰ ਹੂੰ
ਪਰਿਵਾਰ ਜਿਹੜੇ ਉਹ ਵੰਡਣੇ ਨੇ, ਲੜਾਈਆਂ ਪੈਣੀਆਂ, ਭਰਾਵਾਂ ਭਰਾਵਾਂ 'ਚ ਪੈਣੀਆਂ ਨੇ, ਬੱਚਿਆਂ ਦੇ ਪਿਤਾ ਦੇ ਪੈਣੀਆਂ ਨੇ, ਸਿਸਟਰਾਂ ਦੇ ਪੈਣੀਆਂ ਨੇ ਕਿ ਵੀ ਇੰਨੇ ਪੈਸੇ ਆ ਗਏ ਆ, ਦੇ ਮੇਰਾ ਸ਼ੇਅਰ ਦੇ, ਮੇਰਾ ਵੀ ਦੇ।
ਬਿਲਕੁਲ ਬਿਲਕੁਲ।
ਇਹ ਪਰਿਵਾਰ ਟੁੱਟਣੇ ਨੇ।
ਹੂੰ ਹੂੰ
ਆਲਰੇਡੀ ਜਿਹੜੇ ਆਪਾਂ ਉਸ ਚੀਜ਼ ਤੇ ਬੈਠੇ ਆ ਨਾ ਕਿ ਜਿਹੜਾ ਪੇਂਡੂ ਕਲਚਰ ਆ ਖਤਮ ਹੁੰਦਾ ਜਾ ਰਿਹਾ, ਉਹਨੂੰ ਜੜੋਂ ਖਤਮ ਕਰਨ ਵਾਸਤੇ ਸਰਕਾਰ ਜਿਹੜੀ ਆ ਪੂਰਾ ਜ਼ੋਰ ਲਾ ਰਹੀ ਆ। ਸਿਰਫ ਮੈਂ ਦੱਸਿਆ ਨਾ, ਅਗਰ ਚਾਹੁੰਦੀ ਕਿਸਾਨ ਦਾ ਭਲਾ ਚਾਹੁੰਦੀ ਆ, ਮੈਂ ਕਹਿੰਦਾ ਕੋਈ 1 ਏਕੜ ਦਾ ਉਹਨੂੰ ਵੇਚਣ ਨੂੰ ਦੇ ਦੇਣਾ 30,000 ਗਜ ਦੇ ਹਿਸਾਬ ਨਾਲ ਕਿ ਵੀ ਆਹ ਤੇਰੀ ਇੰਨੀ ਸੜਕ ਨਿਕਲ ਗਈ, ਬਾਕੀ ਤੇਰਾ ਬਚ ਗਿਆ 30,000 ਗਜ ਨਾਲ 30,000 ਰੁਪਏ ਗਜ ਨੂੰ ਵੇਚ ਦੇ।
ਹੂੰ ਹੂੰ ਹੂੰ
ਦਓ ਉਹਨਾਂ ਨੂੰ, ਲਿਆਓ ਗਾਹਕ ਲੈ ਕੇ ਆਓ, ਕਿਹੜੇ ਤੁਹਾਡੇ ਗਾਹਕ ਨੇ ਉਹਦੇ ਕੋਲ।
ਜੀ ਜੀ
ਮੈਨੂੰ ਪਤਾ ਵਾ ਪੰਜਾਬ 'ਚ ਕੋਈ ਇੰਨੇ ਜ਼ਿਆਦਾ ਲੋਕ ਬੇਘਰੇ ਨਹੀਂ ਜਿੰਨਾ ਉਹ ਕੋਈ ਘਰ ਦੀ ਸਮੱਸਿਆ ਹੋਵੇ ਵੀ ਆਪਾਂ ਨੂੰ ਬਹੁਤ ਜ਼ਿਆਦਾ ਡਿਵੈਲਪਮੈਂਟ ਦੀ ਲੋੜ ਆ।
ਹੂੰ ਹੂੰ
ਆਲਰੇਡੀ ਸ਼ਹਿਰ ਸਾਡੇ ਡਿਵੈਲਪ ਹੋਏ ਨੇ, ਜੋ ਸਿਸਟਮ ਸਾਡੇ ਕੋਲ ਆਲਰੇਡੀ ਇਨਫਰਾਸਟ੍ਰਕਚਰ ਹੈ ਸਾਡੇ ਕੋਲ, ਉਹਨੂੰ ਤਾਂ ਆਪਾਂ ਡਿਵੈਲਪ ਨਹੀਂ ਕਰ ਸਕਦੇ।
ਹੂੰ ਹੂੰ
ਇਹ ਕਹਿੰਦੇ ਜੀ ਮੇਰੇ ਪਿੰਡ, ਇਹਨਾਂ ਦੇ ਪਿੰਡ ਆ ਕੇ ਮੇਰੇ ਪਿੰਡ ਜੀ ਆ ਗਿਆ ਸਰਪੰਚ ਆਮ ਆਦਮੀ ਪਾਰਟੀ ਨੂੰ ਬਣੇ ਹੋਣੇ, ਗ੍ਰਾਂਟਾਂ ਮਿਲ ਗਈਆਂ। ਮੈਂ ਤੁਹਾਨੂੰ ਦੱਸਣਾ ਕਲੀਅਰ ਨਾ, ਸਾਡੇ ਹਲਕੇ ਦੇ ਜਾਂ ਸਾਡੇ ਗੁਰਦਾਸਪੁਰ ਮਾਝੇ ਏਰੀਏ 'ਚ ਗ੍ਰਾਂਟ ਉਹਨੂੰ ਮਿਲਣੀ ਜਿਹੜਾ ਪਾਰਟੀ ਦਾ ਬੰਦਾ ਵਾ।
ਹੂੰ ਹੂੰ ਚਲੋ।
40% ਕਮਿਸ਼ਨ ਮੈਡਮ ਮੰਗਿਆ ਜਾਂਦਾ, 40%।
ਹੂੰ ਹੂੰ
ਹੈਰਾਨੀ ਮੈਨੂੰ ਦੁੱਖ ਇੰਨਾ ਹੁੰਦਾ ਕਿ 40% ਕਮਿਸ਼ਨ ਉਹ ਲੋਕ ਮੰਗਦੇ ਨੇ ਉੱਪਰੋਂ ਲੈ ਕੇ ਥੱਲੇ ਜਾਂਦੇ, ਸਾਰਿਆਂ ਨੂੰ ਹਿੱਸਾ ਜਾਣਾ। ਲਾਓ ਨਾ 100% ਪਿੰਡ ਚ, ਮੈਂ ਕਹਿੰਦਾ 90% ਲਾ ਲਓ, ਚਲੋ 10% ਵੇਸਟ ਹੋ ਗਿਆ ਮਨੀ ਕਿਤੇ, ਉਹ ਤੁਸੀਂ ਲਾਉਂਦੇ ਨਹੀਂ ਹੋ। ਕਿਸਾਨ ਨੂੰ ਤੁਸੀਂ ਪੂਰੀ ਪੈਲੀ ਦਾ ਮੁੱਲ ਨਹੀਂ ਦਿੰਦੇ। ਮੈਂ ਕਿਹਾ ਉਹੀ ਗੱਲ ਹੀ ਕਹਿੰਦੇ ਆ ਕਿ ਤੁਸੀਂ 14 ਲੱਖ 14 ਕਰੋੜ ਦੇ ਵੇਚਣੀ ਆ, 14 ਕਰੋੜ ਦੋ ਨਾ ਕਿਸਾਨ ਨੂੰ, ਉਹਨੂੰ ਪਤਾ ਲੱਗਿਆ ਵੀ ਹਾਂ ਸਹੀ ਰੇਟ ਮਿਲ ਰਿਹਾ। ਮੈਂ ਕਹਿੰਦਾ ਮੈਂ ਗਰਾਊਂਡ ਤੇ ਦੱਸਣ ਡਿਆ ਵੀ 4 ਕਰੋੜ ਰੇਟ ਆ, ਇਹ ਕਹਿੰਦੇ ਵੀ ਪੰਜਾਬ 'ਚ ਕਿਤੇ ਰੇਟ ਨਹੀਂ ਆ। ਮੈਂ ਮੈਡਮ ਦੱਸਦਾ, ਜਿਹੜੀ 30 ਲੱਖ ਦੀ ਪੈਲੀ ਆ ਨਾ, ਜੋ ਕਾਰਪੋਰੇਟ ਆਉਂਦਾ ਨਾ, ਅਗਰ ਕਿਸਾਨ ਸਿਆਣਾ ਕਹੂਗਾ ਨਾ 1 ਕਰੋੜ ਰੁਪਈਆ ਲੈਣਾ, ਕਾਰਪੋਰੇਟ 1 ਕਰੋੜ ਰੁਪਈਆ ਦੇਣ ਨੂੰ ਤਿਆਰ ਹੋ ਜਾਂਦਾ। ਠੀਕ ਹੈ ਨਾ?
ਜੀ।
ਉਹ ਕਹਿੰਦਾ 1 ਕਰੋੜ ਮੈਨੂੰ, ਉਹਨੂੰ ਸਸਤਾ ਪੈਂਦਾ 1 ਕਰੋੜ ਵੀ। ਇਸ ਕਰਕੇ ਮੈਨੂੰ ਲੱਗਦਾ ਵਾ ਕਿ ਆਪਾਂ ਨੂੰ ਜਿਹੜਾ ਵਾ ਇਹ ਬਿਲਕੁਲ ਇਹਦੇ ਤੇ ਵਿਰੋਧ ਆ ਸਾਡਾ ਲੈਂਡ ਪੂਲਿੰਗ ਪਾਲਿਸੀ ਤੇ। ਹਾਂ, ਅਗਰ ਲੈਂਡ ਪੂਲਿੰਗ ਕਰਨੀ, ਕੋਈ ਡਿਵੈਲਪਮੈਂਟ ਕਰਨੀ ਆ ਕਿਸਾਨਾਂ ਦੀ, ਬਣਾਓ ਸੁਸਾਇਟੀ ਬਣਾ ਦਿਓ ਕਿਸਾਨਾਂ ਦੀ, ਉਹਨਾਂ ਨੂੰ ਕੋਈ ਆਹ ਤੁਹਾਡਾ ਪਲਾਟ ਬਣਾਤਾ ਆਪਾਂ ਇੰਨੇ ਕਿਸਾਨਾਂ ਜਿਹੜੇ ਜਿਹੜੇ ਉੱਥੇ ਅਫੈਕਟਡ ਕਿਸਾਨ ਨੇ, ਇਹ ਆਪਣੀ ਜ਼ਮੀਨ ਆਪਣੇ ਰੇਟ ਦੇ ਹਿਸਾਬ ਨਾਲ ਵੇਚਣ। ਫਿਰ ਤਾਂ ਅਸੀਂ ਕਹੀਏ ਵੀ ਸਰਕਾਰ ਕਿਸਾਨਾਂ ਦੇ ਫਾਇਦੇ ਦੀ ਗੱਲ ਕਰਦੀ ਆ, ਜਾਂ ਕੋਈ ਉਹਨਾਂ ਨੂੰ ਰੋਜ਼ਗਾਰ ਦੇਵੇ। ਜਿਹਦੀ ਜ਼ਮੀਨ ਖੋਹਣ ਡਏ ਆ ਉਹਨੂੰ ਰੋਜ਼ਗਾਰ ਦੇਣਗੇ, ਉਹਨੂੰ ਕੋਈ ਨੌਕਰੀ ਦੇਣਗੇ? ਕੁਛ ਨਹੀਂ ਦੇਣਾ ਇਹਨਾਂ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।